ਕਈ ਬੰਦੇ ਗੱਲ ਕਰਨਗੇ ਲਾਈਫ ਸੈੱਟ ਕਰ ਲਈਏ ਲਾਈਫ ਸੈੱਟ ਮੈਨੂੰ ਤੁਸੀਂ ਇਹ ਦੱਸੋ ਵੀ ਲਾਈਫ ਸੈੱਟ ਦਾ ਅਰਥ ਕੀ ਹੈ ਕੀ ਸਮਝਦਾ ਹੈ ਲਾਈਫ ਸੈੱਟ ਮਤਲਬ ਪੁੱਛ ਲਓ ਬੱਚਿਆ ਲਾਈਫ ਸੈੱਟ ਬਾ ਪੜ੍ਹਾਈ ਕਰ ਲਈਏ ਇੱਕ ਕਰੀ ਜਦੋਂ ਗ੍ਰੈਜੂਏਸ਼ਨ ਹੋ ਗਈ ਐਮਏ ਕਰ ਲਈ ਪੀ ਐਚ ਡੀ ਕਰ ਲਈ ਲਾਈਫ ਸੈੱਟ ਹੀ ਹੈ ਪੜ੍ਹਾਈ ਕਰ ਲਈ ਹੁਣ ਹੁਣ ਕਹਿੰਦਾ ਬਸ ਜੀ ਜੇ ਕਿਤੇ ਨੌਕਰੀ ਚੰਗੀ ਸਰਕਾਰੀ ਲੱਗ ਜੇ ਲਾਈਫ ਸੈੱਟ ਹੈ ਮਿਲ ਗਈ ਨੌਕਰੀ ਹੁਣ ਹੁਣ ਵਿਆਹ ਚੰਗੀ ਆ ਜਾਏ ਨਾ ਬੀਬੀ ਫਿਰ ਲਾਈਫ ਸੈਟ ਆ ਗਈ ਹੁਣ ਹੁਣ ਕਹਿੰਦਾ ਵਾ ਮੁੰਡਾ ਆ ਜਾਏ ਨਾ ਕਿਤੇ ਬੱਚਾ ਹੋ ਜਾਏ ਲਾਈਫ ਫਿਰ ਸੈਟ ਹੈ ਹੋ ਗਿਆ ਹੁਣ ਹੁਣ ਇਹ ਚੰਗੇ ਸਕੂਲ ਚ ਪੜ ਕੇ ਨਾਂ ਰੋਸ਼ਨ ਕਰੇ ਨਾ ਮੇਰਾ ਫਿਰ ਲਾਈਫ ਸੈਟ ਹੈ ਲੈ ਹੁਣ ਇਹ ਵੀ ਹੋ ਗਿਆ ਹੁਣ ਹੁਣ ਕਿਤੇ ਇਹ ਵੀ ਕਿਤੇ ਵੱਡੀ ਨੌਕਰੀ ਲੱਗ ਜਾਏ ਫਿਰ ਲਾਈਫ ਸੈਟ ਹੈ ਤੇਰੀ ਲਾਈਫ ਸੈਟ ਕਿੱਥੇ ਹੁੰਦੀ ਇੱਕ ਵਾਰੀ ਕੈਨੇਡਾ ਦਾ ਵੀਜ਼ਾ ਲੱਗ ਜਾਏ ਨਾ ਮੁੜ ਕੇ ਲਾਈਫ ਸੈਟ ਹੈ ਲੈ ਕੈਨੇਡਾ ਦਾ ਲੱਗ ਗਿਆ ਹੁਣ ਸੈਟ ਹੈ ਅਮਰੀਕਾ ਪੜ ਗਿਆ ਹੁਣ ਸੈਟ ਹੈ ਸਾਰੇ ਉਥੇ ਆਪਾਂ ਲਾਈਫ ਸੈੱਟ ਹੋ ਗਈ ਸਾਡੀ ਨਹੀਂ ਯਾਦ ਰੱਖੋ ਲਾਈਫ ਸੈੱਟ ਉਥੇ ਹੀ ਸੈੱਟ ਹੈ ਜਿੱਥੇ ਮਾਈਂਡ ਸੈੱਟ ਹੈ ਲਾਈਫ ਸੈੱਟ ਨਹੀਂ ਕਰਨੀ ਮਾਈਂਡ ਸੈੱਟ ਕਰੋ ਮਾਈਂਡ ਸੈੱਟ ਕਰ ਲੈ ਛੱਪਰੀਆਂ 'ਚ ਵੀ ਨਜ਼ਾਰਾ ਹੈ ਮਾਈਂਡ ਸੈੱਟ ਨਾ ਕਰ ਸਕਿਆ ਕੈਨੇਡਾ ਅਮਰੀਕਾ ਜਾ ਕੇ ਵੀ ਰੋਏਗਾ ਮਾਈਂਡ ਸੈੱਟ ਕਰਨਾ ਸਿੱਖਣਾ ਲਾਈਫ ਸੈੱਟ ਕਰਦੇ ਕਰਦੇ ਮਰ ਜਾਗੇ ਇਹ ਨਹੀਂ ਸੈੱਟ ਹੁੰਦੀ ਮਾਈਂਡ ਸੈੱਟ ਕਰਨਾ ਪੈਂਦਾ ਹੈ ਲਾਈਫ ਸੈੱਟ ਉਦੋਂ ਹੀ ਹੋ ਜਾਣੀ ਹੈ ਮਾਈਂਡ ਸੈਟ ਸਾਈਕਲ ਤੇ ਕਰ ਲੈ ਤੇ ਮਾਈਂਡ ਸੈਟ ਜਹਾਜ਼ ਤੇ ਵੀ ਨਾ ਕਰ ਇਹ ਤੇਰੀ ਆਪਣੀ ਮਰਜ਼ੀ ਹੈ ਇੱਕ ਦਾ ਜਹਾਜ਼ ਤੇ ਵੀ ਮਾਈਂਡ ਸੈਟ ਨਹੀਂ ਹੋਇਆ ਹੈਲੀਕਾਪਟਰ ਹੈਗਾ ਪਰ ਨਾ ਫਲਾਣੇ ਬੰਦੇ ਕੋਲ ਮੈਂ ਖੁਦ ਸੁਣੀ ਹੈ ਇਹ ਗੱਲ ਅਮਰੀਕਾ ਦੇ ਵਿੱਚ ਇੱਕ ਘਰ ਗਿਆ ਜਹਾਜ਼ ਬਹੁਤ ਵੱਡਾ ਖੜਾ ਉਹ ਹੈਲੀਕਾਪਟਰ ਮੈਨੂੰ ਕਮਾਇਆ ਗੇੜੇ-ਗੂੜੇ ਦਿੱਤੇ ਸਾਰੇ ਪਾਸੇ ਘਮਾ ਕੇ ਮੁੰਡਾ ਪਾਇਲਟ ਚਲਾਵੇ ਐ ਛੱਤ ਤੇ ਇੱਕ ਜਹਾਜ਼ ਖੜਿਆ ਗੱਡੀਆਂ ਹੀ ਗੱਡੀਆਂ ਘਰ ਚ ਘਟਾ ਕੇ ਇਹ ਗੱਲ ਦਾ ਨਹੀਂ ਤੇ ਇਦਾਂ ਅਸੀਂ ਗੱਲਬਾਤ ਕਰੀਏ ਇੱਕ ਅਸੀਂ ਢੇੜਾ ਗੂੜਾ ਕਢਾਇਆ ਮੈਂ ਕਿਹਾ ਨਜ਼ਾਰਾ ਆ ਗਿਆ ਕਹਿੰਦੇ ਨਹੀਂ ਨਹੀਂ ਇਹ ਕੁਛ ਨਹੀਂ ਮੈਂ ਕਿਹਾ ਕੀ ਹੋਇਆ ਕਹਿੰਦੇ ਇਹ ਤੇ ਜੀ 6 ਸੀਟਰ ਹੈ ਫਿਰ ਕਹਿੰਦੇ ਅਸੀਂ ਸੋਚਿਆ ਵੀ 8 10 ਸੀਟਰ ਲਿਆਉਣਾ ਵੱਡਾ ਲਿਆਉਣਾ ਕਹਿੰਦੇ ਹਜੇ ਉਹ ਹੋਰ ਵੱਡਾ ਸੋਚ ਕੇ ਬੈਠੇ ਆਸਾਂ ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ ਕਲਪ ਦਾ ਬਥੇਰਾ ਫਿਰ ਵੀ ਰਹਿੰਦੀਆਂ ਅਧੂਰੀਆਂ ਸਾਈਕਲ ਵਾਲਾ ਕਹਿੰਦਾ ਮੇਰੇ ਕੋਲ ਸੋਹਣੀ ਕਾਰ ਹੋਵੇ ਕਾਰ ਵਾਲਾ ਕਹਿੰਦਾ ਮੇਰੀ ਹਵਾ 'ਚ ਉਡਾਰ ਹੋਵੇ ਵੇਖਦਾ ਹੈ ਜਹਾਜ ਨੂੰ ਤੇ ਵੱਟਦਾ ਹੈ ਕੁਰੀਆਂ ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ ਇਹ ਤੇ ਤ੍ਰਿਪਤ ਹੋਣ ਵੀਰੋ ਰੱਜਣ ਵਿੱਚ ਤੇ ਤ੍ਰਿਪਤ ਹੋਣ ਵਿੱਚ ਫਰਕ ਹੈ ਸੁਣੋ ਰੱਜਦਾ ਹੈ ਤਨ ਤੇ ਤ੍ਰਿਪਤ ਹੁੰਦਾ ਹੈ ਮਨ ਸੈਸ ਖਟੈ ਲੱਖ ਕੋ ਉਠਤਾ ਵੈ ਤ੍ਰਿਪਤ ਨਾ ਆਵੇ ਮਾਇਆ ਪਛੇ ਪਾਵੇ ਮਨ ਦੀ ਤ੍ਰਿਪਤੀ ਹੈ ਨਾ ਜਿਹੜੀ ਜਿੱਥੇ ਮਾਈਂਡ ਸੈਟ ਕਰ ਲੇਗਾ ਉੱਥੇ ਹੋ ਜੇ ਪਰਾਣੇ ਕਹਿੰਦੇ ਪਰਾਣਿਆਂ ਦੀ ਲਾਈਫ ਸੈਟ ਹੈ ਇੱਥੇ ਉਹ ਘਰ ਬਣਿਆ ਵਧੀਆ ਮौज ਲੱਗੀ ਐ ਬਾਹਰ ਜਿਵੇਂ ਮੱਝ ਦੋ ਮੱਝਾਂ ਰੱਖੀਆਂ ਮਾਈਂਡ ਸੈਟ ਇਹਨੂੰ ਬਾਪੂ ਨੂੰ ਲੈ ਜਾਓ ਅਮਰੀਕਾ ਸੋਹਣੇ ਸੋਹਣੇ ਪਾਰਕਾਂ 'ਚ ਕਮਾਓ ਇਹਨੇ ਕਹਿਣਾ ਮਰ ਚੱਲਾਂ ਲੈ ਗਏ ਚੱਲੋ ਡੰਗਰਾਂ ਦਾ ਗੋਆ ਜਿੱਨਾ ਚਰਵਿੰਦਾ ਨਹੀਂ ਮੈਨੂੰ ਨਹੀਂ ਸ਼ਾਂਤੀ ਆਉਂਦੀ ਇਹਦਾ ਮਾਈਂਡ ਸੈਟ ਉੱਥੇ ਹੀ ਹੈ ਮੈਨੂੰ ਲੈ ਚੱਲੋ ਘਰ ਮੇਰਾ ਨਹੀਂ ਜੀ ਲੱਗਦਾ ਕੈਨੇਡਾ ਨੂੰ ਅੱਗ ਲਾਓ ਇਦਾਂ ਕਹਿਣਗੇ ਅਸੀਂ ਨਹੀਂ ਜਾਣਾ ਕੈਨੇਡਾ ਲੈ ਜਾਓ ਬਜ਼ੁਰਗ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇੱਥੇ ਲੰਗਾਈ ਹੈ ਮਾਈਂਡ ਸੈਟ ਜਿਨ੍ਹਾਂ ਨੇ ਇੱਥੇ ਕਰ ਲਿਆ ਉਹਨਾਂ ਨੂੰ ਅਮਰੀਕਾ ਲੈ ਜਾਓ ਕਹਿੰਗੇ ਸਾਡੀ ਲਾਈਫ ਸੈੱਟ ਨਹੀਂ ਇੱਥੇ ਸਾਨੂੰ ਤੇ ਘਰ ਲੈ ਕੇ ਜਾ ਮੈਂ ਤੇ ਪਿੰਡ ਜਾਣਾ ਆਪਾਂ ਮੈਂ ਤੇ ਪਿੰਡ 'ਚ ਰਹਿਣਾ ਹੈ ਬੱਚੇ ਕਹਿੰਦੇ ਨੇ ਵੱਡਿਆਂ ਵੱਡਿਆਂ ਸੈਕਟਰਾਂ 'ਚ ਕੋਠੀਆਂ ਪਾਓ ਮਾਈਂਡ ਕਹਿੰਦਾ ਨਹੀਂ ਖੇਤ 'ਚ ਪਾਵਾਂਗੇ ਇੱਥੇ ਹੀ ਲਾਈਫ ਸੈੱਟ ਹੈ ਮਾਈਂਡ ਸੈਟ ਕਿੱਥੇ ਹੈ ਤੁਹਾਡਾ ਹੁਣ ਇੱਕ ਉਹ ਹੈ ਜਿਹੜਾ ਸਾਈਕਲ ਤੇ ਮਾਈਂਡ ਸੈਟ ਕਰਕੇ ਬੈਠਾ ਇੱਕ ਤਾਂ ਜਹਾਜ਼ ਤੇ ਵੀ ਨਹੀਂ ਹੁੰਦਾ ਤੁਹਾਨੂੰ ਲੱਗਦਾ ਹੈ ਜਹਾਜ਼ ਖੁਸ਼ ਕਰ ਦੇਗਾ ਨਹੀਂ ਕਰ ਸਕਦਾ ਗੱਡੀ ਖੁਸ਼ ਕਰਦੇਗੀ ਗੱਡੀ ਖੜੀ ਰਹਿੰਦੀ ਮਹੀਨੇ ਕ ਬਾਅਦ ਕੱਪੜਾ ਵੀ ਨਹੀਂ ਮਾਰਦਾ ਉੱਤੇ ਕਦੇ ਨਹੀਂ ਖੁਸ਼ ਹੋਇਆ ਜਿੰਨੇ ਖੁਸ਼ ਨਹੀਂ ਹੋਣਾ ਉਹਨੇ ਜਹਾਜ਼ ਤੋਂ ਵੀ ਨਹੀਂ ਹੋਣਾ ਜਿੰਨੇ ਹੋਣਾ ਹੈ ਨਾ ਉਹ ਸਾਈਕਲਾਂ ਤੋਂ ਵੀ ਖੁਸ਼ ਹੋ ਜਾਂਦੇ ਨੇ ਨਵਾਂ ਸਾਈਕਲ ਆ ਗਿਆ ਬੜਾ ਨਜ਼ਾਰਾ ਆ ਗਿਆ ਉਹਨੂੰ ਉਹਨੂੰ ਸਮਝ ਆਇਆ ਗਈਆਂ ਦੇ ਛੱਪਰੀਆਂ ਚ ਮਾਈਂਡ ਸੈਟ ਸੀ ਹੇਮੇ ਵਰਗਿਆਂ ਕੋਲ ਗੁਰੂ ਅਰਜਨ ਦੇਵ ਜੀ ਆਪ ਕਹਿੰਦੇ ਹੇਮਿਆ ਬੜਾ ਨਜ਼ਾਰਾ ਆਇਆ ਕਹਿੰਦਾ ਮਾਰਾ ਏਡੇ ਏਡੇ ਮਹਿਲਾਂ ਵਾਲੇ ਸੱਦਦੇ ਤੁਹਾਨੂੰ ਮੇਰੀ ਛੱਪਰੀ 'ਚ ਕਹਿੰਦੇ ਜਿਹੜਾ ਤੇਰੀ ਕੋਲ ਸਕੂਨ ਐ ਨਾ ਉਹ ਕਿਸੇ ਕੋਲ ਰੱਜੀ ਰੂਹ ਐ ਤੂੰ ਤੂੰ ਰੱਜਿਆ ਹੋਇਆ ਰਾਜਾ ਕਿੰਨੂੰ ਕਹਿੰਦੇ ਨੇ ਜਿਹੜਾ ਰੱਜਿਆ ਹੋਵੇ ਰਾਜਾ ਰੱਜਿਆ ਹੋਇਆ ਹੁੰਦਾ ਨੇ ਤੇ ਜਿਹੜੇ ਭੁੱਖੇ ਹੀ ਤੁਰੇ ਫਿਰਨ ਰਾਜੇ ਨਹੀਂ ਹੁੰਦੇ ਰੱਜਿਆ ਬੰਦਾ ਰਾਜਾ ਹੁੰਦਾ ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ ਪਾਟੇ ਕੱਪੜੇ ਝੌਂਪੜੀ 'ਚ ਰਹਿੰਦਾ ਜਾਤ ਨਾ ਪਤ ਨਾ ਆਦਰੋਦਿਆਨ ਪਰਮੇਨਾ जात ਨਹੀਂ ਚੰਗੀ ਪਤ ਇੱਜ਼ਤ ਨਹੀਂ ਬੋਤੀ ਉਹ ਜੰਗਲਾਂ 'ਚ ਫਿਰਦਾ ਹੈ ਮਿੱਤਰ ਨਾ ਇੱਠ ਤਨ ਰੂਪ ਹੀਣ ਕੇ ਚ ਸਾਖ ਨਾ ਸਿੰਨਾ ਸਾਖ ਸੰਬੰਧੀ ਕੋਈ ਨਹੀਂ ਮਿੱਤਰ ਦੋਸਤ ਕੋਈ ਨਹੀਂ ਰੂਪ ਚੰਗਾ ਕੋਈ ਨਹੀਂ ਪਰ ਅਕਲ ਹੋਵੇ ਰਾਜਾ ਸਗਲੀ ਸ੍ਰਿਸ਼ਟ ਕਾ ਸਾਰੀ ਦੁਨੀਆ ਦਾ ਰਾਜਾ ਹੈ ਹਰ ਨਾਮ ਮਨ ਪਿੰਨਾ ਇਹਦਾ ਮਨ ਭਜਿਆ ਹੋਇਆ ਹੋਵੇ ਗਿਆਨ ਨਾਲ ਅਕਲ ਨਾਲ ਕਹਿੰਦੇ ਰਾਜਾ ਹੈ ਰਾਜ ਜਾਓ ਤੇ ਰਾਜੇ ਹੋ ਮਾਈਂਡ ਸੈਟ ਕਰੋ ਭਰਾਵੋ ਬਲੇਖਾ ਹੈ ਬਾਰਤ ਕੁਝ ਸੈੱਟ ਕਰਨਾ ਪੈਣਾ ਇਹਨੂੰ ਸੈੱਟ ਕਰਨਾ ਪੈਣਾ ਜਿੱਦਾਂ ਮਰਜ਼ੀ ਕਰ ਲਈ ਇੰਡੀਆ ਚ ਰਹਿ ਕੇ ਕਰ ਲੈ ਚਾਹੇ ਅਮਰੀਕਾ ਜਾ ਕੇ ਕਰ ਲੈ ਕਰਨਾ ਮਾਈਂਡ ਸੈੱਟ ਪੈਣਾ ਲਾਈਫ ਸੈੱਟ ਹੋ ਜਾਂਦੀ ਉਸ ਦਿਨ ਹੀ ਧੀ ਹੈ ਮਾਈਂਡ ਸੈੱਟ ਹੈ ਲਾਈਫ ਸੈੱਟ ਹੈ ਹਾਈ ਹੋਏ ਪੁੱਤ ਨਹੀਂ ਹੋਇਆ ਮਾਈਂਡ ਸੈੱਟ ਨਹੀਂ ਹੋ ਰਿਹਾ ਲਾਈਫ ਸੈੱਟ ਨਹੀਂ ਹੋ ਰਹੀ ਕੋਈ ਬੱਚਾ ਨਹੀਂ ਮਾਈਂਡ ਸੈੱਟ ਹੈ ਕੋਈ ਗੱਲ ਨਹੀਂ ਨਜ਼ਾਰੇ ਲਵਾਂਗੇ ਪਰਮਾਤਮਾ ਨੇ ਕਿਹਾ ਓਏ ਤੂੰ ਘਮ ਫੇਰ ਸਾਰੀ ਦੁਨੀਆ ਫਿਰ ਪੈਸਾ ਹੈਗਾ ਆਪਣਾ ਖਾਵਾਂਗੇ ਪੀਵਾਂਗੇ ਦੋਵੇਂ ਜੀ ਇੱਕ ਦੂਜੇ ਦਾ ਸਹਾਰੇ ਬਣਾ ਰਾਂਗੇ ਲੈ ਇਹਨੇ ਮਾਈਂਡ ਸੈਟ ਕਰ ਲਿਆ ਇਹਦੀ ਲਾਈਫ ਸੈਟ ਹੈ ਪਰ ਇੱਕਦੇ ਮਾਈਂਡ ਚ ਇੱਕ ਚੀਜ਼ ਘਮੀ ਜਾਂਦੀ ਹੈ ਉਹਦਾ ਮਾਈਂਡ ਸੈਟ ਨਹੀਂ ਹੋ ਰਿਹਾ ਉਹਦੀ ਲਾਈਫ ਵੀ ਸੈਟ ਨਹੀਂ ਹੋ ਰਹੀ ਤੁਹਾਨੂੰ ਮਾਈਂਡ ਸੈਟ ਕਰਨਾ ਪੈਣਾ ਕਿਤੇ ਨਾ ਕਿਤੇ ਖਿਲਾਰ ਲੋ ਮਾਈਂਡ ਸੈਟ ਕਰ ਮੈਨੂੰ ਪਰਸੋਂ ਚੌਥੇ ਇੱਕ ਬੰਦਾ ਰੋਣ ਲੱਗ ਪਿਆ ਮੈਂ ਪਰਮੇਸ਼ਰ ਦਵਾਰ ਖੜਾ ਮੈਨੂੰ ਕਹਿੰਦਾ ਭਾਈ ਸਾਹਿਬ ਜੀ ਸਾਰੀ ਜ਼ਿੰਦਗੀ ਕਰਾਇਆਂ ਤੇ ਕੱਟਤੀ ਸਾਰੀ ਜ਼ਿੰਦਗੀ ਕਰਾਇਆਂ ਤੇ ਰਵਾਂਗੇ ਰੋਣ ਲੱਗ ਪਿਆ ਮੈਂ ਕਿਹਾ ਮੈਂ ਤੇ ਆਪ ਕਰਾਈਤੀ ਰਹਿਣਾ ਜਗਾ ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇਰਾ ਘਰ ਕਿਦੇ ਨਾਮ ਬਣਾ ਕਹਿੰਦਾ ਫਲਾਣੇ ਮਾਲਕ ਦੇ ਮੈਂ ਕਿਹਾ ਮੇਰੇ ਆਲਾ ਗੁਰਦੁਆਰੇ ਦੇ ਨਾਮ ਮੈਂ ਆਪ ਕਰਾ ਕੇ ਆਇਆ ਯਾਰ ਮੈਂ ਆਪਣੀ ਜਿੰਨੀ ਜਾਇਦਾਦ 732 ਕਿੱਲੇ ਮੈਂ ਗੁਰੂ ਗ੍ਰੰਥ ਸਾਹਿਬ ਦੇ ਨਾਮ ਕਰਾ ਕੇ ਆਇਆ ਜਾ ਕੇ ਮੈਂ ਤਾਂ ਖੁਦ ਕਿਰਾਏ ਦੇ ਰਹਿਣਾ ਤੂੰ ਮਾਈਂਡ ਸੈੱਟ ਕਰ ਲੈ ਠੀਕ ਐ ਬਸ ਆ ਜਿੰਨੇ ਵਿਦੇਸ਼ਾਂ ਵਾਲੇ ਨੇ ਨਾਂ ਦਾ ਹੀ ਐ ਘਰ ਮੇਰਾ ਮੈਂ ਘਰ ਲੈ ਲਿਆ ਉਹਨੂੰ ਪੁੱਛ ਲੋ ਕਿੰਨੇ ਸਾਲ ਲਈ ਕਿਸ਼ਤ ਭਰਨੀ 30 ਸਾਲ ਲਈ ਬੈਂਕ ਚ 30 ਸਾਲ ਲਈ ਐ ਘਰ ਨਾਂ ਦਾ ਹੀ ਐ ਮੇਰਾ ਘਰ ਐ ਕਿਸ਼ਤਾਂ ਭਰੀ ਜੋ ਭਰੀ ਜੋ ਜਦੋਂ 30 ਸਾਲ ਪੂਰੇ ਹੁੰਦੇ ਨੇ ਮੁੜ ਕੇ ਫਿਰ ਉਹਨੇ ਨੂੰ ਘਰ ਪੁਰਾਣਾ ਹੋ ਜਾਂਦਾ ਫਿਰ ਹੋਰ ਲੈ ਲੋ 30 ਸਾਲ ਦੀ ਫਿਰ ਵੱਜ ਗਿਆ ਸਾਰੀ ਜ਼ਿੰਦਗੀ ਯਾਰ ਜਿੱਥੇ ਮਰਜੀ ਖਿਲਾਰ ਲੋ ਮਨ ਠੀਕ ਐ ਬੱਸ ਧੀ ਐ ਮਾਈਂਡ ਸੈਟ ਲਾਈਫ ਸੈਟ ਇੱਕ ਪੁੱਤ ਐ ਮਾਈਂਡ ਸੈਟ ਲਾਈਫ ਸੈਟ ਇੱਥੇ ਨਜ਼ਾਰਾ ਲੈਣਾ ਮੋਟਰਸਾਈਕਲ ਹੈਗਾ ਤੁਰਨ ਫਿਰਨ ਨੂੰ ਠੀਕ ਐ ਗੁਜ਼ਾਰਾ ਚੱਲਦਾ ਮਾਈਂਡ ਸੈਟ ਲਾਈਫ ਸੈਟ ਜੇ ਤੂੰ ਮਾਈਂਡ ਸੈਟ ਨਾ ਕੀਤਾ ਤੇਰੀ ਲਾਈਫ ਸੈਟ ਨਹੀਂ ਹੋਣੀ ਕਹਿੰਦੇ ਕਰਮ ਜਾਣਗੇ ਨਾਲੇ ਤੁਰ ਜਾ ਬਰਮਾ ਨੂੰ ਬਣਾਣੇ ਕਹਿੰਦੇ ਉਹਦੇ ਉਹ ਬਰਮਾ ਬਰਮਾ ਦੇ ਨੇੜੇ ਹੀ ਰਹਿ ਗਿਆ ਤੇ ਆ ਤੇ ਨਾਲ ਐ ਬਰਮਾ ਕਹਿੰਦੇ ਸੀ ਕਰਮ ਜਾਣਗੇ ਨਾਲੇ ਤੁਰ ਜਾ ਬਰਮਾ ਨੂੰ ਹੁਣ ਕਵਾਂਗੇ ਕਰਮ ਜਾਣਗੇ ਨਾਲੇ ਤੁਰ ਜਾ ਅਮਰੀਕਾ ਨੂੰ ਕਰਮ ਜਾਣਗੇ ਨਾਲ ਤੇਰੀ ਸੋਚ ਤੇ ਨਾਲ ਹੀ ਜਾਣੀ ਹੈ ਨਾ ਓਏ ਤੇਰੀ ਭੁੱਖੀ ਸੋਚ ਤੇ ਨਾਲ ਹੀ ਜਾਣੀ ਉਹਨੇ ਰੱਜਣਾ ਹੀ ਨਹੀਂ ਅਮਰੀਕਾ ਜਾ ਕੇ ਕਿਹੜਾ ਰੱਜ ਜਾਣਾ ਰੱਜੇ ਦੀ ਸੋਚ ਹੋਵੇ ਉਹ ਛਪਰੀ ਚ ਵੀ ਰੱਜਿਆ ਰਹਿਣਾ ਅੱਛਾ ਰੱਜੋ ਰੱਜੀ ਰੱਜੀ ਰੂਹ ਹੋਵੇ ਰੱਜੀ ਰੂਹ ਕਈ ਰੱਜੀ ਰੂਹ ਹੁੰਦੇ ਨੇ ਥੋੜੇ ਚੋਂ ਵੀ ਥੋੜਾ ਦੇ ਦੇਣਗੇ ਕਹਿਣਗੇ ਕੋਈ ਗੱਲ ਨਹੀਂ ਥੋੜੇ ਚੋਂ ਵੀ ਥੋੜਾ দান ਕਰ ਦੇਣਗੇ ਲੋੜਵੰਦ ਉਹਨਾਂ ਦੇ ਘਰ ਆ ਜਾਏਗਾ ਕਹਿਣਗੇ ਕੋਈ ਨਹੀਂ ਯਾਰ ਥੋੜੇ ਚੋਂ ਵੀ ਥੋੜਾ ਦੇਣਾ ਰੱਜਿਆ ਬੰਦਾ ਹੁੰਦਾ ਤੇ ਕਈਆਂ ਦੀ ਰੂਹ ਰੱਜਦੀ ਹੈ ਰੱਜਤੇ ਹੀ ਨਹੀਂ ਸਾਰੀ ਜ਼ਿੰਦਗੀ ਨਹੀਂ ਰੱਜਤੇ ਤੇ ਭਰਾਵੋ ਤਨ ਦਾ ਭੁੱਖਾ ਕਿੱਦਾਂ ਵਿਆਕੁਲ ਹੁੰਦਾ ਹੈ ਜਿਹਨੂੰ ਰੋਟੀ ਨਾ ਮਿਲੇ ਤੁਹਾਨੂੰ ਕਿੰਨਾ ਮਨ ਕਾਲਾ ਪੈਂਦਾ ਜਦੋਂ ਬੰਦਾ ਭੁੱਖਾ ਹੋਵੇ ਸਰੀਰ ਤੰਗ ਕਿੰਨਾ ਕਰਦਾ ਹੈ ਜਿਨ੍ਹਾਂ ਦਾ ਮਨ ਹੀ ਨਹੀਂ ਰੱਜਦਾ ਉਹਨਾਂ ਦਾ ਮਨ ਉਹਨਾਂ ਨੂੰ ਕਿੰਨਾ ਤੰਗ ਕਰਦਾ ਹੋਏਗਾ ਜਿਨ੍ਹਾਂ ਦਾ ਮਨ ਰੱਜਦਾ ਹੀ ਨਹੀਂ ਰੱਜਦਾ ਹੀ ਨਹੀਂ ਰੱਜਦਾ ਹੀ ਨਹੀਂ ਰੱਜਦਾ ਹੀ ਨਹੀਂ ਮਨ ਕਿੰਨਾ ਤੰਗ ਕਰਦਾ ਹੋਏਗਾ ਤਾਂ ਕਰਕੇ ਪ੍ਰਭੂ ਭੈਣੋ ਮਨ ਦਾ ਰੱਜ ਹੋਣਾ ਚਾਹੀਦਾ ਮਨ ਨੂੰ ਰਜਾਓ ਤੇ ਮੈਂ ਤੁਹਾਨੂੰ ਕੱਲ ਕਿਹਾ ਸੀ ਗੁਰੂ ਗ੍ਰੰਥ ਸਾਹਿਬ ਕੋਲ ਆ ਗਏ ਤੇ ਰੱਜ ਗਏ ਇਨਾਂ ਨੂੰ ਤੇ ਗੁਰੂ ਗੋਬਿੰਦ ਸਿੰਘ ਨੇ ਵੀ ਮੱਥਾ ਟੇਕਿਆ ਸੀ ਆਪਾਂ ਇਹ ਸੋਚ ਕੇ ਮੱਥਾ ਟੇਕੋ ਵੀ ਐਡੀ ਵੱਡੀ ਹਸਤੀ ਐ ਲੈ ਆਪਾਂ ਰੱਜ ਗਏ ਅਸੀਂ ਗੁਰੂ ਗ੍ਰੰਥ ਸਾਹਿਬ ਕੋਲ ਆ ਵੀ ਜਾਂਨੇ ਆ ਭੁੱਖੇ ਦੇ ਭੁੱਖੇ ਰੂਹ ਨਹੀਂ ਰੱਜਦੀ ਤੇ ਰੂਹ ਚ ਰਜਾਨੀ ਪੈਣੀ ਮਾਈਂਡ ਸੈੱਟ ਕਰਕੇ ਮੱਥਾ ਟੇਕ ਮਾਈਂਡ ਸੈੱਟ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਤੇ ਚੁੱਕ ਐ ਐਦਾਂ ਨਾ ਜਦੋਂ ਘੋੜਾ ਬਣਦਾ ਸਵਾਰੀ ਮਹਾਰਾਜ ਤੇਰੇ ਸਿਰ ਤੇ ਕਰਦੇ ਆ ਤੇ ਐ ਚੱਕ ਕੇ ਲਿਉਣਾ ਉਦੋਂ ਮਾਈਂਡ ਪਹਿਲਾਂ ਸੈੱਟ ਕਰ ਫੇਰ ਚੱਕੀ ਐ ਲੱਗਣਾ ਵੀ ਮੇਰੇ ਵਰਗਾ ਤੇ ਦੁਨੀਆ 'ਚ ਕੋਈ ਵੀ ਨਹੀਂ ਆਖੇ ਮੇਰੇ ਘਰ ਸਿੱਖ ਦੇ ਚਰਨ ਪਏ ਮੇਰੇ ਘਰ ਪਏ ਮੇਰੇ ਤੇ ਸਿਰ ਤੇ ਪਏ ਮੇਰੇ ਤੇ ਸਿਰ ਤੇ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਚੱਕਿਆ ਸੀ ਪਰ ਤੂੰ ਚੱਕਿਆ ਨਾ ਚੱਕਿਆ ਇੱਕ ਬਰਾਬਰ ਕਰਤਾ ਕਿਉਂਕਿ ਪਹਿਲਾਂ ਮਾਈਂਡ ਸੈਟ ਕਰ ਫਿਰ ਚੱਕੇ ਗੁਰੂ ਸਾਹਿਬ ਨੂੰ ਮੱਥਾ ਟੇਕਣ ਤੋਂ ਪਹਿਲਾਂ ਮਾਈਂਡ ਸੈਟ ਕਰੋ ਪਹਿਲਾਂ ਆਪਣਾ ਤੁਹਾਡੇ ਮਾਈਂਡ ਨੂੰ ਸੈਟ ਕਰੋਗੇ ਫਿਰ ਨਿੱਕੀ ਜੀ ਚੀਜ਼ ਵੀ ਬਹੁਤ ਵੱਡੀ ਹੈ ਤੇ ਜੇ ਮਾਈਂਡ ਸੈਟ ਨਹੀਂ ਫਿਰ ਪਹਾੜ ਵੀ ਰਾਈਆਂ ਵਰਗੇ ਨੇ ਕੱਖ ਮਾਈਂਡ ਸੈਟ ਕਰੋ ਆਪਣੇ ਜਿੱਥੇ ਮਾਈਂਡ ਸੈਟ ਕਰ ਲੋਗੇ ਉੱਥੇ ਹੀ ਲਾਈਫ ਸੈਟ ਕਰ ਹੋ ਜਾਏਗੀ ਸੋਚੋ ਮੇਰੇ ਸਵਾਲ ਨੂੰ ਦਿਮਾਗ ਚ ਘੁਮਾਓ ਜਿਹਦੇ ਨਾਲ ਪਿਆਰ ਹੋਵੇ ਜਦੋਂ ਸਾਹਮਣੇ ਆਵੇ ਅੱਖਾਂ ਚ ਪਾਣੀ ਜਾਨੀ ਆ ਜਾਂਦਾ ਹੁੰਦਾ ਸੋਚੋ ਤੁਹਾਡਾ ਬੱਚਾ ਦੂਰ ਗਿਆ ਹੋਵੇ ਪਿਆਰ ਬਹੁਤ ਕਰਦੇ ਹੋ ਭਾ ਲਾ ਜਦੋਂ ਅੱਖਾਂ ਸਾਹਮਣੇ ਆਵੇ ਜਿੰਨੂੰ ਪਿਆਰ ਕਰੀਏ ਤੇ ਸਵਾਦ ਜਿਹਾ ਆਉਂਦਾ ਕਿ ਨਹੀਂ ਆਉਂਦਾ ਬੋਲੋ ਜੀ ਤੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਕੇ ਸਵਾਦ ਨਹੀਂ ਆਉਂਦਾ ਇਹਦਾ ਮਤਲਬ ਪਿਆਰ ਦੀ ਕਮੀ ਹੈ ਜੇ ਪਿਆਰ ਅੰਦਰ ਭਰ ਕੇ ਰੱਖੋਗੇ ਜਦੋਂ ਸਾਹਮਣੇ ਜਾਓਗੇ ਅੱਖਾਂ 'ਚ ਪਾਣੀ ਆ ਜਾਣਾ ਪਿਆਰ ਅੰਦਰ ਭਰਿਆ ਪਿਆ ਹੋ ਤਾਂ ਫੁੱਟ ਜਾਂਦਾ ਨਾਲ ਦੀ ਨਾਲ ਕਈ ਬੰਦਿਆਂ ਦੀ ਜ਼ਬਾਨ ਬੰਦ ਹੋ ਜਾਂਦੀ ਹੈ ਮੈਂ ਕਈ ਵਾਰੀ ਚਲੋ ਸਿੱਖੀ ਕਰਕੇ ਗੁਰਸਿੱਖ ਕਰਕੇ ਬਾਣੀ ਕਰਕੇ ਕਈ ਇੰਨਾ ਪਿਆਰ ਮੈਨੂੰ ਮਿਲਣਗੇ ਮੈਂ ਕੰਗ ਬੋਲ ਕੁਛ ਬਸ ਰੋ ਹੀ ਜਾਏ ਅੱਖਾਂ ਚੋਂ ਪਾਣੀ ਰੋਈ ਜਾਏ ਕੀ ਹੋ ਰਿਹਾ ਸ਼ਬਦ ਨਹੀਂ ਆਉਂਦਾ ਕੋਈ ਮੈਂ ਬੋਲਣਾ ਕੀ ਸ਼ਬਦ ਨਹੀਂ ਆਉਂਦਾ ਹੁਣ ਹੈ ਕੀ ਹੈ ਇਹ ਹੈ ਪਿਆਰ ਤੇ ਜਦੋਂ ਨਾ ਅਸੀਂ ਅੰਦਰ ਪਿਆਰ ਭਰ ਕੇ ਰੱਖੀਏ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਕੋਲ ਜਾਵਾਂਗੇ ਉਹ ਆਪਣੇ ਆਪ ਇਹਨਾਂ ਨਜ਼ਾਰਾ ਜਿਹਾ ਆਉਣਾ ਉਹ ਸਵਾਦ ਤੇ ਤੇਰੇ ਪਿਆਰ ਨੇ ਦੇਣਾ ਸੀ ਤੈਨੂੰ ਤੂੰ ਕਹਵੇਂ ਮੈਂ ਮਹਾਰਾਜ ਕੋਲ ਗਿਆ ਤੇ ਮੈਨੂੰ ਸਵਾਦ ਆਇਆ ਨਹੀਂ ਆਇਆ ਤਾਂ ਨਹੀਂ ਕਿਉਂਕਿ ਤੇਰੇ ਅੰਦਰ ਪਿਆਰ ਨਹੀਂ ਹੁਣ ਜੇ ਤੁਸੀਂ ਅੰਮ੍ਰਿਤਸਰ ਸਾਹਿਬ ਜਾਓ ਤੁਸੀਂ ਕਹੋ ਮੈਂ ਗੁਰੂ ਰਾਮਦਾਸ ਦੇ ਚਰਨਾਂ ਚੱਲਿਆਂ ਬੜਾ ਸੁਆਦ ਲੈਣਾ ਉੱਥੇ ਜਾਣਾ ਹੈ ਜਿਹੜਾ ਪਿਆਰ ਉੱਥੋਂ ਲਈ ਭਰਿਆ ਨਾ ਉੱਥੇ ਵੀ ਤੇਰੇ ਪਿਆਰ ਨਹੀਂ ਸੁਆਦ ਦਿੰਦਾ ਉਹ ਪਿਆਰ ਆਪਣੇ ਪਿੰਡ ਵਾਲੇ ਗੁਰਦੁਆਰੇ ਲਈ ਵੀ ਭਰ ਕੇ ਰੱਖ ਫਿਰ ਜਦੋਂ ਪਿੰਡ ਜਾਏਂ ਕਰੇਗਾ ਉਹਦਾ ਵੀ ਸੁਆਦ ਆਏਗਾ ਸੁਆਦ ਤੇ ਤੇਰੇ ਪਿਆਰ ਨੇ ਦੇਣਾ ਅੰਦਰ ਪ੍ਰੇਮ ਭਰਿਆ ਹੋਏਗਾ ਉਹ ਤੈਨੂੰ ਸੁਆਦ ਦਿੰਦਾ ਹੈ ਬੜਾ ਮਨ ਸ਼ਾਂਤ ਹੁੰਦਾ ਹੈ ਸ਼ਾਂਤ ਤੇਰਾ ਪਿਆਰ ਕਰਦਾ ਹੈ ਉਹ ਪਿਆਰ ਪਿੰਡ ਵਾਲੇ ਗੁਰਦੁਆਰੇ ਵੀ ਬਣਾ ਲਾ ਵੀ ਮੈਂ ਜਦੋਂ ਮਹਾਰਾਜ ਦੇ ਦਰਸ਼ਨ ਕਰਨ ਆਲਾ ਤੁਸੀਂ ਲੋ ਤਜਰਬਾ ਕਰ ਲਓ ਮੇਰਾ ਸੁਣ ਲਓ 10 20 ਵਾਰੀ 50 ਵਾਰੀ ਸੋਚ ਕਹ ਜਦੋਂ ਮਹਾਰਾਜ ਦੇ ਦਰਸ਼ਨ ਕਰਦਾ ਨਾ ਆਨੰਦ ਆ ਜਾਂਦਾ ਆਨੰਦ ਆ ਜਾਂਦਾ 20 ਵਾਰੀ 50 ਵਾਰੀ ਬੋਲ ਦੇ ਕਹ ਦੇ ਤੇਰੇ ਅੰਦਰ ਇਹ ਚੀਜ਼ ਸੇਵ ਹੋ ਜਾ ਜਦੋਂ ਮਹਾਰਾਜ ਕੋਲ ਜਾਏਗਾ ਆਨੰਦ ਆਉਣ ਲੱਗ ਜਾਏਗਾ ਕਿਉਂਕਿ ਕਰ ਲਿਆ ਨਾ ਹੁਣ ਮਾਈਂਡ ਸੈਟ ਮਾਈਂਡ ਸੈਟ ਕਰ ਲਿਆ ਜਿਹੜਾ ਮਾਈਂਡ ਸੈਟ ਤੂੰ ਅੰਮ੍ਰਿਤਸਰ ਲਈ ਕੀਤਾ ਹੈ ਉਹ ਮਾਈਂਡ ਸੈੱਟ ਆਪਣੇ ਪਿੰਡ ਵਾਲੇ ਗੁਰਦੁਆਰੇ ਵਾਸਤੇ ਵੀ ਕਰ। ਉੱਥੇ ਜਾਵੇਂ ਤੈਨੂੰ ਉੱਥੇ ਵੀ ਨਜ਼ਾਰਾ ਆਵੇ, ਜਦੋਂ ਪਿੰਡ ਵਾਲੇ ਗੁਰਦੁਆਰੇ ਜਾਵੇਂ ਤੈਨੂੰ ਉਦੋਂ ਵੀ ਨਜ਼ਾਰਾ ਆਵੇ। ਇਹ ਨਜ਼ਾਰਾ ਤੇਰਾ ਹੀ ਐ ਜਿਹੜਾ ਉੱਥੇ ਕੱਢ ਲੈਣਾ ਇੱਥੇ ਕੱਢਦਾ ਨਹੀਂ। ਹੈ ਤੇਰੇ ਅੰਦਰ ਹੀ ਐ। ਇਹ ਸਵਾਦ ਤੇਰੇ ਅੰਦਰ ਹੀ ਐ। ਬਸ ਇਹਨੂੰ ਤੁਸੀਂ ਆਪਣੀ ਜ਼ਿੰਦਗੀ 'ਚ ਲਾਗੂ ਕਰਕੇ ਵੇਖੋ ਤੇ ਮਾਈਂਡ ਸੈੱਟ ਸਿੱਖ ਲਓ। ਮਾਈਂਡ ਸੈਟ ਸੈੱਟ ਕਰਨਾ ਸਿੱਖ ਲਓ ਗੁਰੂ ਸਾਹਿਬ